Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਅਗਲੇ ਦਿਨ ਸਵੇਰੇ ਹੀ ਨਸੀਬ ਨਹਾ ਲਿਆ, ਧੋਤੀ ਹੋਈ ਪੈਂਟ ਬੁਰਸ਼ਟ ਪਾ ਲਈ, ਜੋੜ ਪਾ ਕੇ ਬਣਾਈ ਸੱਤ ਮੀਟਰੀ ਪੱਗ ਸੰਵਾਰ ਸੰਵਾਰ ਬੰਨ੍ਹੀ। ਮਨ ਵਿੱਚ ਬਹਾਨਾ ਬਣਾਇਆ, ਉਹ ਪੁਸ਼ਪਿੰਦਰ ਦੇ ਘਰ ਜਾ ਕੇ ਉਹਦੇ ਪਿਓ ਨੂੰ ਕਹੇਗਾ ਕਿ ਉਹ ਹਰਦਿਲ ਸਿੰਘ ਨੂੰ ਕਹਿ ਕੇ ਉਸ ਨੂੰ ਕਿਸੇ ਨੌਕਰੀ ਉੱਤੇ ਲਵਾ ਦੇਵੇ। ਆਪਣੇ ਘਰੋਂ ਨਿਕਲ ਕੇ ਉਹ ਪਿੰਡ ਦੀ ਫਿਰਨੀ ਪੈ ਗਿਆ। ਫਿਰਨੀ ਫਿਰਨੀ ਜਾ ਕੇ ਹੀ ਹਰਦਿੱਤ ਸਿੰਘ ਦਾ ਘਰ ਸੀ। ਮਨ ਵਿੱਚ ਇੱਕ ਦਲੇਰੀ ਅਤੇ ਸਹਿਮ ਦਾ ਮਿਲਿਆ ਜੁਲਿਆ ਅਹਿਸਾਸ ਲੈ ਕੇ ਉਹ ਫਿਰਨੀ ਫਿਰਨੀ ਜਾ ਰਿਹਾ ਸੀ। ਹੌਲੀ-ਹੌਲੀ ਨਿੱਕੇ ਨਿੱਕੇ ਕਦਮ ਭਰਦਾ। ਉਹਨੂੰ ਲੱਗਦਾ ਜਿਵੇਂ ਦੋ ਕਦਮ ਅਗਾਂਹ ਹੋ ਕੇ ਇੱਕ ਕਦਮ ਪਿਛਾਂਹ ਨੂੰ ਹੀ ਮੁੜ ਪੈਂਦਾ ਹੋਵੇ। ਅਖੀਰ ਉਹਨੇ ਮਨ ਵਿੱਚ ਫੈਸਲਾ ਕੀਤਾ, ਦੇਖੀ ਜਾਵੇਗੀ, ਗੱਲ ਤਾਂ ਖੁੱਲ੍ਹ ਜਾਵੇਗੀ। ਪੁਸ਼ਪਿੰਦਰ ਨੇ ਕੋਈ ਗੱਲ ਕੀਤੀ ਤਾਂ ਮਾੜਾ ਮੋਟਾ ਕੁਝ ਦੱਸੇਗੀ ਹੀ। ਉਹਨੇ ਇਹ ਵੀ ਸੋਚਿਆ, ਕੀ ਪਤਾ ਉਹਦੀ ਮਾਂ ਉਹਨੂੰ ਮਿਲਣ ਹੀ ਨਾ ਦੇਵੇ, ਕੋਈ ਗੱਲ ਕਰਨ ਹੀ ਨਾ ਦੇਵੇ। ਪੁਸ਼ਪਿੰਦਰ ਨਾ ਮਿਲੀ ਤਾਂ ਉਹਦੇ ਜਾਣ ਦਾ ਕੀ ਅਰਥ? ਹਰਦਿੱਤ ਸਿੰਘ ਬਾਰੇ ਜਿਵੇਂ ਉਹਨੇ ਪੱਕਾ ਅੰਦਾਜ਼ਾ ਲਾ ਲਿਆ ਹੋਵੇ ਕਿ ਉਹ ਉਹਨੂੰ ਕੁਝ ਵੀ ਬੁਰਾ ਭਲਾ ਨਹੀਂ ਬੋਲੇਗਾ। ਉਹਨੂੰ ਕਾਹਨੂੰ ਪਤਾ ਹੋਵੇਗਾ ਕਿਸੇ ਗੱਲ ਦਾ? ਪਰਮਜੀਤ ਪਟਵਾਰੀ ਦੇ ਘਰ ਤਾਂ ਉਹ ਕਿੰਨੇ ਮੋਹ ਨਾਲ ਗੱਲ ਕਰਦਾ ਸੀ। ਉਹਨੇ ਉਹਨੂੰ ਘਰ ਆਉਣ ਲਈ ਆਪ ਹੀ ਆਖਿਆ ਸੀ। ਨਸੀਬ ਸੋਚ ਰਿਹਾ ਸੀ ਕਿ ਹਰਦਿੱਤ ਸਿੰਘ ਦਾ ਐਨਾ ਡਰ ਨਹੀਂ। ਲੋਹੇ ਦਾ ਗੇਟ ਖੁੱਲ੍ਹਾ ਪਿਆ ਸੀ, ਵਿਹੜੇ ਵਿੱਚ ਕੋਈ ਨਹੀਂ ਸੀ। ਉਹਨੇ ਖੱਬੇ ਹੱਥ ਬੈਠਕ ਵਿੱਚ ਨਿਗਾਹ ਮਾਰੀ। ਬੈਠਕ ਦਾ ਬਾਰ ਖੁੱਲ੍ਹਾ ਸੀ। ਉਹਨੇ ਅੰਦਾਜ਼ਾ ਲਾਇਆ, ਅੰਦਰ ਜ਼ਰੂਰ ਕੋਈ ਹੋਵੇਗਾ। ਬੈਠਕ ਦੇ ਬਾਰ ਅੱਗੇ ਖੜ੍ਹ ਕੇ ਉਹਨੇ ਤਖਤੇ ਉੱਤੇ ਪੋਲਾ ਜਿਹਾ ਧੱਫਾ ਮਾਰ ਦਿੱਤਾ। ਪਰੇ ਕੰਧ ਨਾਲ ਲੱਗ ਕੇ ਪਲੰਘ ਉੱਤੇ ਪੁਸ਼ਪਿੰਦਰ ਪਈ ਹੋਈ ਸੀ, ਨਿਰਜਿੰਦ ਅਤੇ ਬੇਹਰਕਤ ਜਿਹੀ ਕੋਈ ਵਜੂਦ। ਪਤਾ ਹੀ ਨਹੀਂ ਲੱਗਿਆ ਕਿ ਕੋਈ ਮੰਜੇ ਉੱਤੇ ਪਿਆ ਹੈ। ਉੱਤੇ ਛੱਤ ਵਾਲਾ ਪੱਖਾ ਹੌਲੀ-ਹੌਲੀ ਬੇਜ਼ੁਬਾਨ ਘੁੰਮ ਰਿਹਾ ਸੀ। ਤਖਤਾ ਖੜਕਿਆ ਸੁਣ ਕੇ ਉਹ ਝਟਕੇ ਨਾਲ ਉੱਠੀ, ਪੈਰਾਂ ਵਿੱਚ ਚੱਪਲਾਂ ਪਾਈਆਂ, ਸਿਰ ਉੱਤੇ ਚੁੰਨੀ ਲਈ ਬੈਠਕ ਦੇ ਬਾਰ ਵੱਲ ਹੌਲੀ-ਹੌਲੀ ਆਉਣ ਲੱਗੀ। ਉਹੀ ਮਸਤ ਹਾਥੀ ਵਾਲੀ ਚਾਲ, ਪਰ ਬੁੱਲ੍ਹਾਂ ਉੱਤੇ ਖੁਸ਼ਕ ਮੁਸਕਰਾਹਟ, ਅੱਖਾਂ ਵਿੱਚ ਇੱਕ ਸ਼ਿਕਾਇਤ, ਇੱਕ ਉਲਾਂਭਾ, ਜ਼ਖਮੀ ਜਿਹੀ ਆਵਾਜ਼। ਪੁੱਛਣ ਲੱਗੀ, ਆ ਗਿਆ ਹੁਣ? ਹਾਂ। ਤੂੰ ਕੀ ਹਾਲ ਬਣਾਇਆ? ਤੈਨੂੰ ਕਿਸੇ ਦੇ ਹਾਲ ਤਾਈਂ ਕੀ? ਉਹ ਮਿਹਣਿਆਂ ਤਾਨਿਆਂ ਉੱਤੇ ਉਤਰੀ ਹੋਈ ਸੀ। ਕਿਸੇ ਦੇ ਹਾਲ ਤਾਈਂ ਕੁਛ ਹੈ ਤਾਂ ਹੀ ਤਾਂ ਆਇਆ ਭੱਜਿਆ। ਉਹ ਬਾਰ ਕੋਲ ਹੀ ਖੜ੍ਹਾ ਸੀ। ਪੁਸ਼ਪਿੰਦਰ ਨੇ ਉਹਨੂੰ ਸੋਫੇ ਉੱਤੇ ਬੈਠਣ ਲਈ ਆਖਿਆ। ਉਹ ਝੱਟ ਹੀ ਬੈਠ ਗਿਆ। ਕੋਲ ਬੈਠ ਕੇ ਪੁਸ਼ਪਿੰਦਰ ਚੜ੍ਹੇ ਸਾਹ ਦੱਸਣ ਲੱਗੀ, ਫੇਰ ਤਾਂ ਮਾਂ ਆਜੂਗੀ, ਬਾਪੂ ਜੀ ਤਾਂ ਖੇਤ ਗਏ ਆ। ਆਪਾਂ ਸੰਘੇੜੀ ਗਏ ਸੀ ਨਾ।
ਆਪਣੇ ਇਕੱਠੇ ਗਿਆਂ ਦਾ ਮਾਂ ਨੂੰ ਪਤਾ ਹੈ, ਪਤਾ ਨਹੀਂ ਕਿੱਥੋਂ ਪਤਾ ਲੱਗਿਆ। ਇਸੇ ਕਰਕੇ ਮਾਂ ਨੇ ਹਰਿੰਦਰ ਨੂੰ ਮਗਰੇ ਭੇਜਿਆ ਸੀ ਮੈਨੂੰ ਲੈਣ। ਹਰਿੰਦਰ ਨੂੰ ਕੋਈ ਪਤਾ ਨਹੀਂ, ਮੈਂ ਆਪ ਪੁੱਛਿਆ। ਉਹਨੂੰ ਤਾਂ ਮਾਂ ਨੇ ਇਹੀ ਆਖਿਆ ਬਈ ਲੈ ਆ ਭੈਣ ਨੂੰ ਜਾ ਕੇ, ਕਿੱਥੇ ਇਕੱਲੀ ਆਉਂਦੀ ਫਿਰੂਗੀ। ਇਉਂ ਕੰਜਰ ਦੇ ਕਿਹਨੇ ਦੱਸਤਾ ਮਾਂ ਨੂੰ? ਕੌਣ ਸੀ ਆਪਣੇ ਮਗਰ ਲੱਗਿਆ ਹੋਇਆ? ਨਸੀਬ ਫਿਕਰਾਂ ਵਿੱਚ ਗਲ-ਗਲ ਲਹਿੰਦਾ ਜਾ ਰਿਹਾ ਸੀ। ਨਾਂ ਨਹੀਂ ਦੱਸਦੀ ਮਾਂ ਕਿਸੇ ਦਾ, ਪਤਾ ਨਹੀਂ ਕੌਣ ਸੀ। ਇਹੀ ਕਹਿੰਦੀ ਐ ਬਈ ਤੁਸੀਂ ਭਾਈ ਰੂਪੇ ਤੋਂ ਇੱਕੋ ਬੱਸ 'ਚ ਗਏ ਹੋ, ਗਾਹਾਂ ਸਲਾਬਤਪੁਰੇ ਤੋਂ ਇੱਕੋ ਬੱਸ ਫੜੀ ਐ, ਇੱਕੋ ਸੀਟ ਤੇ ਬੈਠੇ ਹੋ, ਸਿਰ ਨਾਲ ਸਿਰ ਜੋੜ ਕੇ ਗੱਲਾਂ ਕਰਦੇ ਰਹੇ ਹੋ ਬੇਸ਼ਰਮਾਂ ਵਾਂਗੂ। ਬਰਨਾਲੇ ਜਾ ਕੇ ਹੋਟਲ 'ਚ ਚਾਹ ਪੀਤੀ ਐ, ਉੱਥੇ ਫੇਰ ਪਤਾ ਨਹੀਂ ਕਿੱਧਰ ਨੂੰ ਗਏ ਹੋ। ਸੰਘੇੜੀ ਰਾਤ ਰਹਿਣ ਦਾ ਮਾਂ ਨੂੰ ਕੋਈ ਪਤਾ ਨਹੀਂ। ਤਾਂ ਫਿਰ ਭਾਈ ਰੂਪੇ ਤੋਂ ਹੀ ਆਪਣੇ ਨਾਲ ਚੜ੍ਹਿਆ ਕੋਈ, ਸਲਾਬਤਪੁਰੇ ਤੋਂ ਵੀ ਉਸੇ ਬੱਸ 'ਚ ਗਿਆ ਉਹ। ਆਪਾਂ ਨਹੀਂ ਦੇਖਿਆ ਉਹਨੂੰ। ਬਰਨਾਲੇ ਉਤਰ ਕੇ ਵੀ ਉਹਨੇ ਆਪਣੇ 'ਤੇ ਨਿਗਾਹ ਰੱਖੀ ਐ। ਬਰਨਾਲੇ ਬੱਸ ਸਟੈਂਡ ਤੋਂ ਆਪਾਂ ਉਹਦੀਆਂ ਅੱਖਾਂ ਤੋਂ ਪਰੇ ਹੋ ਗਏ ਹੋਵਾਂਗੇ। ਕੌਣ ਹੋਇਆ ਸਾਲਾ? ਇਹ ਨਹੀਂ ਪਤਾ। ਮਾਂ ਤਾਂ ਓਦਣ ਦਾ ਹੀ ਮੇਰੇ ਖਹਿੜਾ ਨਹੀਂ ਛੱਡਦੀ। ਕਹਿੰਦੀ ਐ ਦੱਸ ਕਿਉਂ ਗਿਆ ਉਹ ਮੁੰਡਾ ਤੇਰੇ ਨਾਲ, ਕਿਉਂ ਚਾਹ ਪੀਤੀ ਤੁਸੀਂ, ਸ਼ਰਮ ਲਾਹੀ ਆਪਦੀ। ਓਦਣ ਦੀ ਹੀ ਸਿੱਧੇ ਮੂੰਹ ਨਹੀਂ ਬੋਲਦੀ। ਓਦਣ ਦਾ ਹੀ ਘਰੋਂ ਬਾਹਰ ਜਾਣਾ ਬੰਦ ਕਰਤਾ। ਮੈਂ ਹਾਰ ਕੇ ਚਿੱਠੀ ਲਿਖੀ ਤੈਨੂੰ। ਬਾਪੂ ਜੀ ਨੂੰ ਪਤਾ? ਲੱਗਦਾ ਤਾਂ ਨਹੀਂ। ਉਹਨਾਂ ਨੇ ਤਾਂ ਕਦੇ ਕੁਛ ਨਹੀਂ ਆਖਿਆ ਮੈਨੂੰ, ਨਾ ਕੋਈ ਗੱਲ ਪੁੱਛੀ ਐ। ਬਹੁਤ ਤੇਜ਼ ਕਦਮੀ ਕੋਈ ਬੈਠਕ ਦੇ ਬਾਹਰ ਮੂਹਰੋਂ ਦੀ ਲੰਘ ਗਿਆ। ਦੋਵਾਂ ਨੇ ਹੀ ਨਹੀਂ ਪਛਾਣਿਆ ਕੌਣ ਸੀ। ਪੰਜ ਕੁ ਮਿੰਟਾਂ ਬਾਅਦ ਫੇਰ ਪੈੜ ਚੱਲ ਹੋਈ। ਹਰਿੰਦਰ ਸੀ। ਹੱਥ ਉੱਤੇ ਹੀ ਤਿੰਨ ਰੋਟੀਆਂ ਰੱਖੀਆਂ ਹੋਈਆਂ, ਉੱਤੇ ਅਚਾਰ। ਬੈਠਕ ਅੰਦਰ ਆ ਝੁੱਕ ਕੇ ਉਹਨੇ ਦੇਖਿਆ, ਨਸੀਬ ਵੱਲ ਝਾਕ ਕੇ ਮੁਸਕਰਾਇਆ। ਉੱਥੋਂ ਹੀ ਬਾਹਰ ਚਲਿਆ ਗਿਆ। ਬਸ ਐਨਾ ਕਹਿ ਗਿਆ, ਮੈਂ ਆਉਣਾ ਨਸੀਬ। ਹਰਿੰਦਰ ਮੁੜ ਕੇ ਆਇਆ ਤਾਂ ਸੋਫੇ ਉੱਤੇ ਨਸੀਬ ਇਕੱਲਾ ਸੀ। ਕੰਧਾਂ ਤੇ ਛੱਤ ਵੱਲ ਖਾਲੀ-ਖਾਲੀ ਅੱਖਾਂ ਨਾਲ ਝਾਕਦਾ। ਹਰਿੰਦਰ ਆਉਣ ਸਾਰ ਉਹਦੇ ਕੋਲ ਹੋ ਕੇ ਬੈਠ ਗਿਆ ਅਤੇ ਦੱਸਣ ਲੱਗਿਆ, ਪ੍ਰੀਤਮ ਕੈਰੋਂ ਨੂੰ ਰੋਟੀ ਦੇ ਕੇ ਆਇਆ। ਸਾਲਾ ਕਹਿੰਦਾ ਮੈਂ ਤਾਂ ਭੁੱਖਾ ਹੀ ਕਈ ਦਿਨ ਦਾ, ਰੋਟੀ ਲਿਆ ਦੇ ਪਾੜਿਆ। ਅੱਖ ਮਾਰ ਕੇ ਨਾਲੇ ਸਾਲਾ ਮਖੌਲ ਕਰ ਗਿਆ। ਹਰਿੰਦਰ ਹੱਸਿਆ। ਪ੍ਰੀਤਮ ਕੈਰੋਂ ਦਾ ਨਾਂ ਸੁਣ ਕੇ ਨਸੀਬ ਵੀ ਖੁਸ਼ਕ ਜਿਹਾ ਹੱਸ ਪਿਆ। ਹਾਸੀ ਉਹਦੇ ਢਿੱਡੋਂ ਨਹੀਂ, ਬੁੱਲ੍ਹਾਂ ਬੁੱਲ੍ਹਾਂ ਵਿੱਚ ਹੀ ਨਿਕਲੀ ਸੀ। ਦੂਜੇ ਬਿੰਦ ਹੀ ਹਰਿੰਦਰ ਕਹਿੰਦਾ, ਚਾਹ ਲਿਆਉਣਾ ਮੈਂ, ਚਾਹ ਪੀਨੇ ਆ। ਨਸੀਬ ਨੇ ਨਹੀਂ ਨਹੀਂ ਕੀਤੀ। ਹਰਿੰਦਰ ਕਹਿੰਦਾ, ਨਹੀਂ ਕਿਉਂ ਯਾਰ, ਪੀਨੇ ਆ ਚਾਹ ਆਪਾਂ, ਕਈ ਦਿਨਾਂ ਪਿੱਛੋਂ ਆਇਆ। ਫੇਰ ਪੁੱਛਿਆ, ਕਿੱਥੇ ਹੁੰਨਾ ਹੁਣ? ਇੱਥੇ ਹੀ ਆ ਬਸ, ਹੋਰ ਕਿੱਥੇ ਹੋਣਾ ਸੀ ਮੈਂ। ਦੇਖਿਆ ਤਾਂ ਕਦੇ ਹੈ ਨਹੀਂ ਤੈਨੂੰ। ਊਈਂ ਬਸ ਵਿੱਚ ਦੀ ਦਸ ਕੁ ਦਿਨ ਸੰਘੇੜੀ ਚਲਿਆ ਗਿਆ ਸੀ। ਕਿਉਂ ਸੰਘੇੜੀ ਕੀ ਕਰਨ ਗਿਆ ਸੀ? ਉੱਥੇ ਕੀ ਹੈ? ਪਿੰਡ ਹੈ ਮੇਰਾ। ਉਹ ਪਿੰਡ ਹੈ ਤੇਰਾ, ਇੱਥੇ ਫਿਰ ਕੀ ਹੈ? ਇੱਥੇ ਤਾਂ ਨਾਨਕੇ ਨੇ ਮੇਰੇ, ਜੰਗੀਰ ਮਾਮਾ ਹੈ। ਲੈ ਮੈਂ ਤਾਂ ਸਮਝਦਾ ਸੀ ਤੂੰ ਮੁੰਡਾ ਹੈ ਉਹਨਾਂ ਦਾ, ਤਾਂ ਜੰਗੀਰ ਸਿਉਂ ਬਾਪ ਨਹੀਂ ਤੇਰਾ, ਮਾਮਾ ਹੈ।
ਇਹ ਗੱਲ ਉੱਤੇ ਦੋਵੇਂ ਹੀ ਹੱਸਣ ਲੱਗੇ ਤੇ ਫਿਰ ਨਸੀਬ ਨੇ ਆਖਿਆ, ਹੁਣ ਤਾਂ ਇਹੀ ਬਾਪ ਹੈ ਮੇਰਾ, ਇਹੀ ਮਾਂ ਹੈ, ਸਭ ਕੁਝ ਇਹੀ ਨੇ। ਸੰਘੇੜੀ ਤਾਂ ਬਸ ਐਵੇਂ ਜਾਈਦਾ ਕਦੇ-ਕਦੇ। ਨਸੀਬ ਕੋਲੋਂ ਉੱਠ ਕੇ ਪੁਸ਼ਪਿੰਦਰ ਮਾਂ ਕੋਲ ਰਸੋਈ ਵਿੱਚ ਆਈ ਤੇ ਨਸੀਬ ਦੇ ਆਉਣ ਬਾਰੇ ਦੱਸਿਆ। ਨਾਲ ਦੀ ਨਾਲ ਕਹਿੰਦੀ, ਚਾਹ ਧਰ ਦੇ। ਕਿਉਂ ਆਇਆ ਇਹ? ਮਾਂ ਦੇ ਮੱਥੇ ਉੱਤੇ ਤਿਉੜੀ ਸੀ। ਮੈਨੂੰ ਕੀ ਪਤਾ ਕਿਉਂ ਆਇਆ, ਕੰਮ ਆਇਆ ਹੋਣਾ ਕਿਸੇ। ਕੀ ਕੰਮ ਆਇਆ? ਕੀ ਪਤਾ, ਇਹ ਤੂੰ ਪੁੱਛ ਲੈ ਜਾ ਕੇ। ਕੁੜੀ ਦੇ ਰਵੱਈਏ ਵਿੱਚ ਵੀ ਸਖਤੀ ਉਤਰ ਆਈ ਸੀ। ਮਾਂ ਨੇ ਮੌਕਾ ਸੰਭਾਲਿਆ ਤੇ ਰੋਟੀ ਪੱਕਦੀ ਰੋਕ ਕੇ ਚੁੱਲ੍ਹੇ ਉੱਤੇ ਚਾਹ ਦੀ ਪਤੀਲੀ ਧਰ ਦਿੱਤੀ। ਹੁਣ ਪੁਸ਼ਪਿੰਦਰ ਰਸੋਈ ਵਿੱਚ ਕੰਧ ਨਾਲ ਢੋਅ ਲਾ ਕੇ ਪੈਰਾਂ ਭਾਰ ਬੈਠੀ ਹੋਈ ਸੀ। ਮਾਂ ਧੀ ਕੋਈ ਵੀ ਗੱਲ ਨਹੀਂ ਕਰ ਰਹੀਆਂ ਸਨ। ਪੁਸ਼ਪਿੰਦਰ ਦੇ ਹੱਥ ਵਿੱਚ ਛਿਟੀ ਦਾ ਡੱਕਾ ਲੈ ਕੇ ਉਹ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੀ, ਪਰ ਫਿਰ ਰੁਕ ਜਾਂਦੀ। ਡੱਕੇ ਨੂੰ ਹੱਥਾਂ ਵਿੱਚ ਹੀ ਇੱਧਰ-ਉੱਧਰ ਘੁਮਾਉਣ ਲੱਗਦੀ। ਚਾਹ ਕਿਹਨੂੰ ਧਰੀ ਐ? ਹਰਿੰਦਰ ਨੇ ਆ ਕੇ ਪੁੱਛਿਆ। ਨਸੀਬ ਆਇਆ, ਪੁਸ਼ਪਿੰਦਰ ਨੇ ਨਿਧੜਕ ਜਿਹਾ ਬੋਲ ਕੱਢਿਆ। ਉਸੇ ਪਲ ਮਾਂ ਪੁਸ਼ਪਿੰਦਰ ਵੱਲ ਕਣੱਖਾ ਝਾਕੀ। ਮਾਂ ਦੀਆਂ ਅੱਖਾਂ ਵਿੱਚ ਗਹਿਰ ਸੀ, ਇੱਕ ਕੜੱਤਣ, ਜਿਵੇਂ ਹੁਣੇ ਉਹ ਧੀ ਦੇ ਥੱਪੜ ਕੱਢ ਮਾਰੇਗੀ। ਹਰਿੰਦਰ ਵੀ ਉੱਥੇ ਬੈਠ ਗਿਆ। ਕੁਝ ਪਲ ਮਾਂ ਅਤੇ ਪੁਸ਼ਪਿੰਦਰ ਦੇ ਮੂੰਹ ਵੱਲ ਝਾਕਦਾ ਰਿਹਾ। ਚਾਹ ਉੱਬਲ ਚੁੱਕੀ ਸੀ। ਪੌਣੇ ਨਾਲ ਡਬਕੂ ਥੱਲੇ ਲਾ ਕੇ ਮਾਂ ਨੇ ਚਿਮਟੇ ਨਾਲ ਤਵਾ ਚੁੱਕਿਆ ਤੇ ਚੁੱਲ੍ਹੇ ਉੱਤੇ ਧਰ ਦਿੱਤਾ। ਹਰਿੰਦਰ ਨੇ ਪੁਸ਼ਪਿੰਦਰ ਦੇ ਡੌਲੇ ਉੱਤੇ ਕੂਹਣੀ ਮਾਰੀ। ਕਹਿੰਦਾ, ਚੱਕ ਗਲਾਸ, ਪਾ ਚਾਹ। ਪੈਰਾਂ ਭਾਰ ਬੈਠੀ ਉਹ ਪਰਾਂ ਨੂੰ ਡਿੱਗ ਪਈ। ਇੱਕ ਹੱਥ ਧਰਤੀ ਉੱਤੇ ਜਾ ਪਿਆ। ਮਿੱਠਾ ਜਿਹਾ ਕੜਕ ਕੇ ਬੋਲੀ, ਅੰਨ੍ਹਾ ਏਂ, ਟੁੱਟ ਜਾਣਾ। ਸ਼ਰਮ ਦਾ ਕੋਈ ਭੋਰਾ ਨਹੀਂ ਘਾਟਾ ਤੈਨੂੰ। ਕਿਵੇਂ ਬੋਲਦੀ ਐ ਡੰਗਰਾਂ ਵਾਂਗੂ, ਖੂਹ 'ਚ ਪੈ ਗਈਆਂ ਤੇਰੀਆਂ ਚੌਦਾਂ। ਮਾਂ ਨੇ ਗੁੱਸਾ ਕੱਢਿਆ। ਪੁਸ਼ਪਿੰਦਰ ਨੇ ਬੁੱਲ੍ਹ ਭੜੀਚੇ ਅਤੇ ਉੱਠ ਕੇ ਕੱਚ ਦੇ ਤਿੰਨ ਗਲਾਸ ਧੋ ਲਏ। ਤਿੰਨਾਂ ਵਿੱਚ ਚਾਹ ਪਾ ਕੇ ਹਰਿੰਦਰ ਨੂੰ ਕਿਹਾ, ਲੈ ਜਾ ਹੁਣ, ਉਹ ਟਰੇ ਪਈ ਐ, ਚੱਕ। ਟਰੇ ਵਿੱਚ ਹਰਿੰਦਰ ਨੇ ਤਿੰਨੇ ਗਲਾਸ ਰੱਖ ਲਏ। ਖੜ੍ਹਾ ਹੋ ਗਿਆ, ਫਿਰ ਬੈਠਕ 'ਚ ਗਿਆ। ਇੱਕ ਗਲਾਸ ਟਰੇ ਵਿੱਚੋਂ ਚੁੱਕ ਕੇ ਫਰਸ਼ ਉੱਤੇ ਧਰ ਦਿੱਤਾ। ਫਿਰ ਪੁਸ਼ਪਿੰਦਰ ਬੈਠੀ ਵੱਲ ਝਾਕਿਆ। ਉਹ ਹਰਿੰਦਰ ਦੇ ਹੱਥ ਵੱਲ ਕੌੜਾ-ਕੌੜਾ ਝਾਕ ਰਹੀ ਸੀ। ਹਰਿੰਦਰ ਨੇ ਤੀਜਾ ਗਲਾਸ ਫੇਰ ਟਰੇ ਵਿੱਚ ਰੱਖ ਲਿਆ। ਖੜ੍ਹਾ ਹੋ ਕੇ ਜਾਂਦਾ ਹੋਇਆ ਕਹਿੰਦਾ, ਪਿੰਦਰੇ। ਬੈਠਕ ਵਿੱਚ ਉਹ ਤਿੰਨੇ ਚਾਹ ਪੀ ਚੁੱਕੇ ਸਨ। ਹਰਿੰਦਰ ਕਦੇ-ਕਦੇ ਕੋਈ ਗੱਲ ਕਰਕੇ ਪੁਸ਼ਪਿੰਦਰ ਨੂੰ ਛੇੜਦਾ ਅਤੇ ਫੇਰ ਉਹ ਤਿੰਨੇ ਹੱਸਣ ਲੱਗਦੇ। ਤੇ ਫਿਰ ਹਰਿੰਦਰ ਨੂੰ ਪਤਾ ਨਹੀਂ ਕੀ ਗੱਲ ਯਾਦ ਆਈ। ਉਹ ਬੈਠਕ ਵਿੱਚੋਂ ਉੱਠਿਆ। ਨਸੀਬ ਨੂੰ ਕਹਿੰਦਾ, ਲੈ ਬਈ, ਮੇਰਾ ਤਾਂ ਕੰਮ ਯਾਦ ਆ ਗਿਆ, ਮੈਂ ਤਾਂ ਜਾਨਾ, ਤੂੰ ਬੈਠ। ਹਰਿੰਦਰ ਘਰੋਂ ਬਾਹਰ ਹੋਇਆ ਤਾਂ ਉਹ ਦੋਵੇਂ ਛੇਤੀ-ਛੇਤੀ ਆਪਣੀਆਂ ਗੱਲਾਂ ਕਰਨ ਲੱਗੇ। ਪੁਸ਼ਪਿੰਦਰ ਗੱਲ ਕਰ ਰਹੀ ਹੁੰਦੀ ਤਾਂ ਵਿਚਕਾਰੋਂ ਟੋਕ ਕੇ ਹੀ ਨਸੀਬ ਆਪਣੀ ਗੱਲ ਸ਼ੁਰੂ ਕਰ ਦਿੰਦਾ। ਨਸੀਬ ਦੀ ਗੱਲ ਮੁੱਕੀ ਵੀ ਨਾ ਹੁੰਦੀ, ਪੁਸ਼ਪਿੰਦਰ ਆਪਣਾ ਘੋੜਾ ਭਜਾ ਦਿੰਦੀ। ਦੋਵੇਂ ਆਪਣਾ-ਆਪਣਾ ਗਵਾਹ ਛੇਤੀ-ਛੇਤੀ ਬਾਹਰ ਕੱਢ ਦੇਣ ਦੀ ਕਾਹਲ ਵਿੱਚ ਸਨ। ਦੋਵਾਂ ਦੇ ਹੀ ਸ਼ਬਦ ਟੁੱਟਦੇ, ਫਿਕਰੇ ਅਧੂਰੇ ਰਹਿ ਜਾਂਦੇ।
ਜਿਵੇਂ ਇੱਕ ਦੂਜੇ ਦੀ ਕੋਈ ਸੁਣਦਾ ਹੀ ਨਾ ਹੋਵੇ ਜਾਂ ਫਿਰ ਇੱਕ ਨੂੰ ਦੂਜੇ ਦੀ ਗੱਲ ਵਿੱਚੋਂ ਆਪਣੀ ਗੱਲ ਕੱਢਣ ਦਾ ਮੌਕਾ ਮਿਲ ਜਾਂਦਾ ਹੋਵੇ। ਮੂੰਹ ਦੇ ਨਾਲ-ਨਾਲ ਅੱਖਾਂ ਦਾ ਬਦਲਾਅ, ਸਿਰ ਦੇ ਝਟਕੇ, ਹੱਥਾਂ ਦੀਆਂ ਹਰਕਤਾਂ ਤੇ ਚਿਹਰੇ ਦੇ ਉਤਾਰ ਚੜ੍ਹਾਅ ਵੀ ਆਪਣਾ ਕੰਮ ਕਰਦੇ ਜਾ ਰਹੇ ਸਨ। ਸੁਣਨ ਵਾਲਾ ਕੋਈ ਜੇ ਚਾਰ ਕੰਨ ਲਾ ਕੇ ਵੀ ਸੁਣਦਾ ਤਾਂ ਇਹ ਸਭ ਕੁਸਰ-ਮੁਸਰ ਤੋਂ ਵੱਧ ਕੁਝ ਨਹੀਂ ਸੀ। ਕਿਚਰ ਕਿਚਰ, ਕਿਚਰ ਕਿਚਰ। ਤੇਰੀ ਚਿੱਠੀ ਉਡੀਕਦੇ ਉਡੀਕਦੇ ਮੇਰਾ ਤਾਂ ਬੁਰਾ ਹਾਲ ਹੋ ਗਿਆ ਉੱਥੇ। ਮੈਂ ਤੈਨੂੰ ਇੱਥੇ ਉਡੀਕਦੀ ਰਹੀ, ਮੈਂ ਕਿਹਾ ਅੱਜ ਆਉਂਦਾ, ਕੱਲ੍ਹ ਆਉਂਦਾ। ਚਿੱਠੀ ਦੀ ਤੂੰ ਉਸੇ ਦਿਨ ਲਿਖ ਦਿੰਦੀ ਚਿੱਠੀ ਕੋਠੀ ਆ ਕੇ, ਮੈਂ ਉੱਥੇ ਕਾਹਨੂੰ। ਚੰਗਾ, ਹੁਣ ਦੱਸ ਕਿਵੇਂ ਕਰੀਏ? ਰਿਜ਼ਲਟ ਉਡੀਕ ਲਈਏ, ਫੇਰ ਕਿਧਰੇ ਕਰੂੰਗਾ ਭਾਲ ਨੌਕਰੀ। ਤੇ ਓਨਾ ਚਿਰ ਮੈਂ ਕੀ ਕਰੂੰ ਘਰ 'ਚ ਬੈਠ ਕੇ? ਤੂੰ ਵੀ ਕੁਛ ਕਰ ਲੈ। ਕੀ ਕਰ ਲਾਂ? ਵੇਖ, ਤੂੰ ਪਾਸ ਤਾਂ ਹੋ ਹੀ ਜਾਣਾ, ਨੰਬਰ ਚੰਗੇ ਆਉਣਗੇ ਸੋ ਆਉਣਗੇ। ਤੂੰ ਐਮ ਏ ਕਰ ਲੈ। ਐਮ ਏ? ਹਾਂ। ਕਿਹੜਾ ਸਬਜੈਕਟ ਠੀਕ ਰਹੂ? ਗੱਲ ਤਾਂ ਠੀਕ ਹੈ, ਵਿਹਲੀ ਦਾ ਤਾਂ ਦਿਲ ਹੀ ਨਹੀਂ ਲੱਗਣਾ, ਕੰਮ ਹੀ ਨਹੀਂ ਕੋਈ ਕਰਨ ਨੂੰ। ਵਿਹਲੀ ਕਿਉਂ? ਗੋਹਾ ਕੂੜਾ ਕਰਿਆ ਕਰ। ਬਸ ਹੁਣ ਗੋਹਾ ਕੂੜਾ ਕਰਵਾਏਂਗਾ ਮੈਥੋਂ? ਮੈਂ ਤਾਂ ਕਿਉਂ ਕਰਵਾਉਂਗਾ, ਊਂ ਗੱਲ ਕਰਦਾ ਅਖੇ ਵਿਹਲੀ ਆਂ। ਇੱਥੇ ਤਾਂ ਮੈਂ ਡੱਕਾ ਵੀ ਨਹੀਂ ਤੋੜਨਾ। ਤੂੰ ਜਦੋਂ ਲੈ ਜਾਏਂਗਾ ਚਾਹੇ ਨਾਲੀਆਂ ਸਾਫ਼ ਕਰਾਈ ਜਾਈਂ, ਮੈਂ ਤਾਂ ਫੁੱਲ ਵਾਂਗ ਸਾਂਭ ਕੇ ਰੱਖੂੰ ਤੈਨੂੰ। ਸਭ ਝੂਠ। ਕਿਉਂ ਝੂਠ? ਫੇਰ ਮੈਂ ਤੇਰੀ ਬਿਲਵਡ ਥੋੜ੍ਹੀ ਰਹੂੰਗੀ। ਹੋਰ ਕੀ ਬਣੇਗੀ ਫਿਰ? ਫੇਰ ਤਾਂ ਮੈਂ ਪਤਨੀ ਬਣ ਕੇ ਰਹਿ ਜਾਵਾਂਗੀ। ਪਤਨੀ ਬਿਲਵਡ ਨਹੀਂ ਹੁੰਦੀ? ਨਹੀਂ ਹੁੰਦੀ। ਬਿਲਵਡ ਦਾ ਤਾਂ ਕੰਸੈਪਟ ਹੀ ਹੋਰ ਹੈ। ਪਤਨੀ ਬਿਲਵਡ ਕਦੋਂ ਰਹਿ ਜਾਂਦੀ ਹੈ? ਇੱਕ ਮਹੀਨੇ ਬਾਅਦ ਹੀ ਅਗਲਾ ਆਪਣੇ ਮਰਦ ਅਧਿਕਾਰਾਂ ਦਾ ਪ੍ਰਦਰਸ਼ਨ ਕਰਨ ਲੱਗ ਪੈਂਦਾ ਹੈ। ਫਿਰ ਬੱਚਾ ਹੋ ਜਾਂਦਾ ਤੇ ਫਿਰ ਸੰਸਾਰ ਦਾ ਕੈਦਖਾਨਾ, ਮੋਹ ਜਾਲ, ਦੁਨੀਆਂਦਾਰੀ, ਕੀ ਕੁਛ ਨਹੀਂ। ਤੂੰ ਇਸ ਸਭ ਕਾਸੇ ਨੂੰ ਮਾੜਾ ਗਿਣਦੀ ਐ? ਮਾੜਾ ਤਾਂ ਨਹੀਂ, ਪਰ ਹੈ ਤਾਂ ਮੋਹ ਜਾਲ ਹੀ। ਫੇਰ ਇਹ ਖੁੱਲ੍ਹੀਆਂ ਉਡਾਰੀਆਂ ਕਿੱਥੇ? ਵਿਆਹ ਬੰਧਨ ਵਿੱਚ ਮਰਦ ਆਪਣਾ ਹੱਕ ਸਮਝਦਾ ਕਿ ਉਹਦੀ ਔਰਤ ਉਹਦੀ ਜਾਇਦਾਦ ਹੈ, ਉਹਦੇ ਮਨੋਰੰਜਨ ਦਾ ਸਾਧਨ ਮਾਤਰ। ਔਰਤ ਉਹਨੂੰ ਪਿਆਰ ਕਰੇ, ਉਹਦੀ ਸਰੀਰਕ ਭੁੱਖ ਮਿਟਾਵੇ, ਉਹਦੇ ਦੁੱਖਾਂ ਨੂੰ ਆਪਣਾ ਦੁੱਖ ਸਮਝੇ, ਇਹ ਪਤੀ ਦਾ ਹੱਕ ਹੈ। ਇਹੀ ਹੱਕ ਪਤਨੀ ਦਾ ਵੀ ਹੈ। ਭਾਰਤੀ ਮਰਦ ਪਤਨੀ ਨੂੰ ਤਾਂ ਸਮਝਦਾ ਹੀ ਕੁਛ ਨਹੀਂ। ਸਮਝਦਾ ਤਾਂ ਇਹ ਆਪਣੀ ਇੱਕ ਚੀਜ਼, ਜਿਵੇਂ ਉਹਦੇ ਲਈ ਮੰਜਾ ਹੈ, ਪੀੜ੍ਹੀ ਹੈ, ਬਿਸਤਰਾ ਹੈ, ਉਹਦਾ ਘਰ, ਉਹਦੀ ਕਮਾਈ ਹੋਈ ਰੋਟੀ, ਬਾਕੀ ਸਭ ਐਸ਼ ਇਸ਼ਰਤ ਦਾ ਸਮਾਨ। ਇਵੇਂ ਜਿਹੇ ਘਰ ਦੇ ਸਮਾਨ ਵਿੱਚੋਂ ਉਹਦੀ ਪਤਨੀ ਵੀ ਉਹਦੇ ਘਰੇਲੂ ਸਮਾਨ ਦੀ ਇੱਕ ਵਸਤ ਹੈ, ਉਹਨੂੰ ਸੁੱਖ ਆਰਾਮ ਦੇਣ ਵਾਲੀ ਚੀਜ਼। ਨਹੀਂ, ਤੂੰ ਗਲਤ ਸੋਚਦੀ ਐ, ਭਾਵੁਕ ਹੋ ਕੇ ਬੋਲ ਰਹੀ ਐ। ਇਹ ਪਿਆਰ ਵਿਆਹ ਇੱਕ ਮੌਸਮ ਦਾ ਨਾਂ ਹੈ, ਜਿਹਨੇ ਗੁਜ਼ਰ ਹੀ ਜਾਣਾ ਹੁੰਦਾ। ਵਿਆਹ ਮੌਸਮ ਨਹੀਂ, ਵਿਆਹ ਜ਼ਿੰਦਗੀ ਹੈ, ਜਿਹਨੇ ਸਾਰੇ ਮੌਸਮ ਵੇਖਣੇ ਹੰਢਾਉਣੇ ਹੁੰਦੇ ਆ।
ਇਹ ਦੁੱਖ ਸੁੱਖ ਜ਼ਿੰਦਗੀ ਦੇ ਮੌਸਮ ਹਨ। ਇਹਨਾਂ ਮੌਸਮਾਂ ਨੂੰ ਮਰਦ ਔਰਤ ਰਲ ਕੇ ਹੰਢਾਉਣ ਤਾਂ ਸਗੋਂ ਲੁਤਫ਼ ਹੈ। ਦੇਖ ਲੂੰਗੀ ਤੇਰੀ ਫਿਲਾਸਫੀ ਨੂੰ। ਵੇਖੇਂਗੀ ਤਦ ਹੀ ਤਾਂ ਪਤਾ ਲੱਗੂ ਤੈਨੂੰ ਵਿਆਹੁਤਾ ਜੀਵਨ ਦਾ ਕੀ ਹੁੰਦਾ ਹੈ। ਇਹ ਪਿਆਰ ਵਿਆਹ ਤਾਂ ਕਵੀਆਂ ਦੀਆਂ ਕਵਿਤਾਵਾਂ ਵਿੱਚ ਹੀ ਹੁੰਦਾ ਹੈ। ਮਾਰ ਫੜ ਕੇ ਅਸਮਾਨ ਨੂੰ ਟਾਕੀਆਂ ਲਾ ਦੇਣਗੇ। ਅਸਲ ਜ਼ਿੰਦਗੀ ਹੋਰ ਹੈ। ਪੁਸ਼ਪਿੰਦਰ ਨੇ ਇੱਕਦਮ ਦਿਮਾਗ ਵਿੱਚ ਗੱਲ ਲਿਆਂਦੀ ਕਿ ਉਹਨਾਂ ਨੂੰ ਬੈਠਕ ਵਿੱਚ ਗੱਲਾਂ ਕਰਦੇ ਖਾਸਾ ਚਿਰ ਹੋ ਗਿਆ। ਮਾਂ ਪਤਾ ਨਹੀਂ ਕੀ ਸੋਚਦੀ ਹੋਵੇਗੀ। ਖਿਆਲ ਆਉਂਦੇ ਹੀ ਉਹਨੇ ਸੁਣਿਆ, ਮਾਂ ਹਰਿੰਦਰ ਦਾ ਨਾਂ ਲੈ ਕੇ ਹਾਕਾਂ ਮਾਰ ਰਹੀ ਸੀ। ਉਹਨੇ ਬੈਠਕ ਵਿੱਚੋਂ ਬਾਹਰ ਹੋ ਕੇ ਬੋਲ ਕੱਢਿਆ, ਆਉਣੀ ਆ ਮਾਂ। ਚੰਗਾ ਫੇਰ ਹੁਣ ਜਾ ਤੂੰ, ਉਹਨੇ ਨਸੀਬ ਨੂੰ ਕਿਹਾ ਤੇ ਨਾਲ ਹੀ ਪੁੱਛਿਆ, ਮਾਂ ਨੂੰ ਨਹੀਂ ਮਿਲਣਾ? ਮਿਲ ਲਵਾਂ? ਮਿਲਣਾ ਤਾਂ ਚਾਹੀਦਾ, ਨਹੀਂ ਤਾਂ ਖਬਰੇ ਕੀ ਸੋਚੂਗੀ। ਬੈਠਕ ਵਿੱਚੋਂ ਬਾਹਰ ਆ ਕੇ ਉਹ ਮਾਂ ਕੋਲ ਰਸੋਈ ਵਿੱਚ ਗਈ। ਉਹ ਸਾਰਾ ਕੰਮ ਨਿਬੇੜ ਕੇ ਰਸੋਈ ਦਾ ਪੱਕਾ ਫਰਸ਼ ਸੁੰਬਰ ਰਹੀ ਸੀ। ਪੁਸ਼ਪਿੰਦਰ ਨੇ ਮਿੱਠਾ ਜਿਹਾ ਬੋਲ ਕੇ ਪੁੱਛਿਆ, ਪਕਾ ਲਈ ਮਾਂ ਰੋਟੀ? ਮਾਂ ਨੇ ਸਿਰਫ ਹੂੰ ਕਿਹਾ। ਪੁਸ਼ਪਿੰਦਰ ਰਸੋਈ ਦੇ ਸਾਹਮਣੇ ਵਾਲੇ ਵੱਡੇ ਕਮਰੇ ਵਿੱਚ ਚਲੀ ਗਈ। ਧੋਤੇ ਪਏ ਕੱਪੜੇ ਦੀਆਂ ਤਹਿਆਂ ਮਾਰਨ ਲੱਗੀ। ਜੇਰਾ ਕਰਕੇ ਨਸੀਬ ਵਿਹੜੇ ਵਿੱਚ ਆਇਆ, ਪੋਲਾ ਪੋਲਾ ਖੰਘਿਆ। ਮਾਂ ਰਸੋਈ ਵਿੱਚੋਂ ਬਾਹਰ ਆ ਕੇ ਵੇਖਣ ਲੱਗੀ। ਨਸੀਬ ਨੇ ਫਟ ਸਤਿ ਸ਼੍ਰੀ ਅਕਾਲ ਆਖ ਦਿੱਤੀ। ਮਾਂ ਨੇ ਮਾਮੂਲੀ ਜਿਹਾ ਸਿਰ ਝੁਕਾਇਆ, ਬੁੱਲ੍ਹ ਹਿਲਾਏ, ਚੁੰਨੀ ਦੇ ਲੜ ਨਾਲ ਮੂੰਹ ਪੂੰਝ ਕੇ ਪੁੱਛਿਆ, ਆ ਭਾਈ ਨਸੀਬ, ਤਕੜਾ ਹੋਰ ਤਾਂ? ਹਾਂ ਮਾਮੀ ਜੀ, ਮਾਮਾ ਕਿੱਥੇ ਐ? ਉਹ ਤਾਂ ਭਾਈ ਤੜਕੇ ਹੀ ਖੇਤ ਗਏ ਹੋਏ ਐ, ਨਰਮਾ ਬਿਜਵਾਉਣਾ। ਕਿਉਂ, ਤੈਨੂੰ ਕੰਮ ਹੈ ਕੋਈ? ਮਿਲਣਾ ਸੀ। ਹੁਣ ਤਾਂ ਫੇਰ ਹਨ ਨਹੀਂ ਘਰੇ ਉਹ। ਆਥਣੇ ਦੇਖੋ ਕਦੋਂ ਆਉਣਗੇ। ਆਥਣੇ ਗੇੜਾ ਮਾਰ ਲਈਂ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਜਾ, ਮੈਂ ਕਹਿ ਦੂੰਗੀ ਜਦੋਂ ਆਉਣਗੇ। ਨਹੀਂ, ਮਾਮਾ ਜੀ ਨੂੰ ਮਿਲਣਾ ਸੀ, ਰਾਮਪੁਰੇ ਲੈ ਕੇ ਜਾਣਾ ਹਰਦਿਲ ਸਿੰਘ ਕੋਲ। ਕਿਉਂ, ਹਰਦਿਲ ਸਿੰਘ ਕੋਲ ਕੋਈ ਕੰਮ ਪੈ ਗਿਆ ਭਾਈ? ਬਸ ਆਹੀ, ਮੈਂ ਕਹਿਣਾ ਮੈਂ ਕੋਈ ਨੌਕਰੀ ਮਿਲ ਜਵੇ ਕਿਧਰੇ, ਐਵੇਂ ਵਿਹਲਾ ਤੁਰਿਆ ਫਿਰਦਾ। ਚੰਗਾ ਭਾਈ, ਤੂੰ ਆਥਣੇ ਗੇੜਾ ਮਾਰ ਲਈਂ, ਫਿਰ ਆਪ ਹੀ ਕਰ ਲਈਂ ਗੱਲ। ਚੰਗਾ ਮਾਮੀ ਜੀ, ਸਤਿ ਸ਼੍ਰੀ ਅਕਾਲ। ਨਸੀਬ ਖੜਾ ਖੜਾ ਹੀ ਉਹਨਾਂ ਦੇ ਘਰੋਂ ਬਾਹਰ ਆ ਗਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।